ਅੱਜ ਅਸੀਂ ਉਰੇ ਫਿਰੋਜ਼ਪੁਰ ਤੇ ਹਰਿਆਣੇ ਪੁਲ ਦੇ ਉੱਤੇ ਖੜ੍ਹੇ ਆਂ, ਜਿੱਥੇ narendra modi ਇੱਥੇ ਖੜ੍ਹ ਕੇ ਵਾਪਸ ਚਲੇ ਗਿਆ ਸੀ 2022 ਦੇ ਵਿੱਚ। ਉਹਦਾ ਬਿਆਨ ਸੀਗਾ ਕਿ ਮੈਂ ਪਾਕਿਸਤਾਨ ਦੇ ਨੇੜੇ ਆਂ, ਮੇਰੇ ਜਾਨ ਨੂੰ ਖਤਰਾ ਹੈ, ਤੇ ਬਠਿੰਡੇ ਜਾ ਕੇ ਜਹਾਜ਼ ਚੜ੍ਹਨ ਤੋਂ ਕਹਿੰਦਾ ਕਿ thanks ਕਰਿਓ ਤੁਹਾਡੇ ਚੀਫ ਮਿਨਿਸਟਰ ਦਾ, ਚੰਨੀ ਦਾ, ਜਿਹੜਾ ਮੈਂ ਜਿਉਂਦਾ ਚਲੇ ਗਿਆ ਹੈਗਾ। ਯਾਰ, ਉਦੋਂ ਕੋਈ ਲੜਾਈ ਦਾ ਮਾਹੌਲ ਨਹੀਂ ਸੀਗਾ, ਕੱਖ ਵੀ ਨਹੀਂ ਸੀ ਹੋ ਰਿਹਾ, ਉਰੇ ਉਹ ਚੀਕਾਂ ਮਾਰਦਾ ਤੂੰ ਭੱਜਿਆ।
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਛਾ ਜੀ, ਸਿੱਖਾਂ ਨੇ ਫੈਸਲਾ ਕਰ ਲਿਆ ਹੈ modi ਦੇ ਖਿਲਾਫ ਖਲੋਣ ਦਾ। ਸਿੱਖ ਜਿਹੜੇ ਨੇ ਸੜਕਾਂ ਤੇ ਨਿਕਲ ਆਏ ਨੇ। ਇੱਥੇ ਸਿੱਖਾਂ ਨੇ modi ਨੂੰ ਚੈਲੰਜ ਦਿੱਤਾ ਹੈ, ਚੈਲੰਜ ਕਰ ਦਿੱਤਾ ਹੈ ਕਿ ਇੱਥੇ ਪਾਕਿਸਤਾਨ ਤੇ ਇੰਡੀਆ ਦੀ ਵਜ੍ਹਾ ਤੋਂ ਪੰਜਾਬ ਦਾ ਜਿੰਨਾ ਨੁਕਸਾਨ ਹੋਇਆ, ਪੰਜਾਬ ਨੂੰ ਜੋ ਜੋ ਨੁਕਸਾਨ ਝੇਲਣਾ ਪਿਆ, ਉਹਦੀ ਜਿਹੜੀ ਹੈ ਕੰਪਨਸੇਸ਼ਨ ਕੀਤੀ ਜਾਏ, ਉਹਦੀ ਜਿਹੜੀ ਹੈ ਉਹਨੂੰ ਲਾਈਕ ਪੂਰਾ ਕੀਤਾ ਜਾਏ ਜਿਹੜਾ ਨੁਕਸਾਨ ਹੋਇਆ ਪੰਜਾਬੀਆਂ ਦਾ। ਇੱਥੇ ਜਣ ਇਹਨਾਂ ਨੇ ਕਿਹਾ ਕਿ ਬਾਰਡਰ 'ਤੇ ਇੰਨੀ ਇਹਨਾਂ ਨੇ ਸੂਰਤ ਹਾਲ ਖਰਾਬ ਕਰ ਦਿੱਤੀ ਕਿ ਬਾਰਡਰ 'ਤੇ ਮੌਜੂਦ ਜਿੰਨੇ ਵੀ ਲੋਕ ਸਨ, ਉਹਨਾਂ ਨੂੰ ਆਪਣੇ ਘਰ ਛੱਡ ਕੇ ਜਾਣੇ ਪਏ ਤੇ ਇਸ ਦੌਰਾਨ ਬਹੁਤ ਸਾਰੇ ਲੋਕਾਂ ਦੇ ਜਿਹੜੇ ਆਪਣੇ ਕੰਮਕਾਜ ਸਨ, ਉਹ ਵੀ ਰਹਿ ਗਏ ਤੇ ਇਕੋਨਮੀ ਦਾ ਬਹੁਤ ਬਹੁਤ ਵੱਡਾ ਪੰਜਾਬ ਦੇ ਵਿੱਚ ਨੁਕਸਾਨ ਹੋਇਆ। ਤੇ ਸਿੱਖ ਇੱਥੇ ਹੁਣ ਮੁਤਾਲਬਾ ਕਰਦੇ ਪਏ ਨੇ modi ਕੋਲੋਂ ਕਿ ਉਹ ਤਮਾਮ ਨੁਕਸਾਨ ਜਿਹੜਾ ਹੋਇਆ, ਉਹਦੀ ਭਰਪਾਈ ਕਰੇ modi. ਵੀਡੀਓ ਅਜੇ ਤੁਹਾਡੇ ਨਾਲ ਸ਼ੇਅਰ ਕਰਾਂਗੇ, ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਅੱਜ ਅਸੀਂ ਉਰੇ ਫਿਰੋਜ਼ਪੁਰ ਤੇ ਹਰਿਆਣੇ ਪੁਲ ਦੇ ਉੱਤੇ ਖੜ੍ਹੇ ਆਂ, ਜਿੱਥੇ narendra modi ਇੱਥੇ ਖੜ੍ਹ ਕੇ ਵਾਪਸ ਚਲੇ ਗਿਆ ਸੀ 2022 ਦੇ ਵਿੱਚ। ਉਹਦਾ ਬਿਆਨ ਸੀਗਾ ਕਿ ਮੈਂ ਪਾਕਿਸਤਾਨ ਦੇ ਨੇੜੇ ਆਂ, ਮੇਰੇ ਜਾਨ ਨੂੰ ਖਤਰਾ ਹੈ, ਤੇ ਬਠਿੰਡੇ ਜਾ ਕੇ ਜਹਾਜ਼ ਚੜ੍ਹਨ ਤੋਂ ਕਹਿੰਦਾ ਕਿ thanks ਕਰਿਓ ਤੁਹਾਡੇ ਚੀਫ ਮਿਨਿਸਟਰ ਦਾ, ਚੰਨੀ ਦਾ, ਜਿਹੜਾ ਮੈਂ ਜਿਉਂਦਾ ਚਲੇ ਗਿਆ ਹੈਗਾ। ਯਾਰ, ਉਦੋਂ ਕੋਈ ਲੜਾਈ ਦਾ ਮਾਹੌਲ ਨਹੀਂ ਸੀਗਾ, ਕੱਖ ਵੀ ਨਹੀਂ ਸੀ ਹੋ ਰਿਹਾ, ਉਰੇ ਉਹ ਚੀਕਾਂ ਮਾਰਦਾ ਤੂੰ ਭੱਜਿਆ। ਹੁਣ ਪਰਸੋਂ, ਕੱਲ੍ਹ ਪਰਸੋਂ ਤੁਸੀਂ ਆਏ ਹੋ, ਆਦਮਪੁਰ ਆਏ ਹੋ, ਫੌਜ ਦੇ ਨਾਲ ਖੜ੍ਹੇ ਹੋ। ਆਮ ਤੁਸੀਂ ਉਰੇ ਖੜ੍ਹਦੇ ਨਹੀਂ ਹੈਗੇ। ਫਿਰੋਜ਼ਪੁਰ ਉਹ ਇਲਾਕਾ ਹੈ ਜਿਹਦੇ ਵਿੱਚ ਇੱਥੇ ਮਿਸਾਲ ਗਿਰੇ ਆ ਤੇ ਅਸੀਂ ਖਾਈ ਪਿੰਡ ਚੱਲੇ ਆ, ਜਿੱਥੇ ਬੀਬੀ ਸਤਿੰਦਰ ਕੌਰ ਪੂਰੇ ਹੋਏ ਆ। ਆਹ ਜਿਹੜਾ ਉਰੇ ਨੁਕਸਾਨ ਹੋਇਆ, ਇਹਦਾ ਕੌਣ ਜ਼ਿੰਮੇਵਾਰ ਹੈ? ਜਿਹੜੀ ਕਸ਼ਮੀਰ 'ਚ ਵਾਕਾ ਬੀਤਿਆ, ਹਰੇਕ ਨਿੰਦਾ ਹੈ, ਪਰ ਉਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਸੀ, ਪੁਲਿਸ ਦੀ ਕਾਰਵਾਈ ਹੋਣੀ ਚਾਹੀਦੀ ਸੀ, ਅੰਤਰਰਾਸ਼ਟਰੀ ਕਾਨੂੰਨ ਦੇ ਅਧੀਨ ਉਹਦਾ ਨਜਿੱਠਣਾ ਚਾਹੀਦਾ ਸੀ। ਪਰ ਤੁਸੀਂ ਸਿੱਧਾ ਜੰਗ ਲਾਤੀ। ਇੱਥੇ ਪੰਜਾਬ 'ਚ ਇੰਨਾ ਭੈ ਪੈਦਾ ਕਰਤਾ, ਲੋਕਾਂ ਆਪਣੇ ਕੰਮਾਂ ਤੋਂ ਵਾਂਝੇ ਹੋ ਗਏ, ਬੱਚੇ ਬਾਰਡਰ ਤੋਂ ਉੱਠ ਕੇ ਆਪਣੇ ਸਕੂਲ ਛੱਡ ਕੇ ਇੱਧਰ ਉੱਧਰ ਹੋ ਗਏ ਔਰ ਉਸ ਸਮੇਂ ਦੇ وچ تسیں ساڈا پانی چوری کر کے جا کے راجستھان نوں دیتا ہیگا۔ جیہڑی اورے ٹورزم بند ہو گئی ہے، امرتسر صاحب دربار صاحب دے وچ بندے نہیں جا رہے۔ ایہہ بھے جیہڑا پنجاب 'ਚ بیٹھ گیا جنگ کر کے، پرمانو جنگ کر کے، اسیں دھنوادی ہاں پریزیڈنٹ ڈونلڈ ٹرمپ، جیہنے وچ پے کے جیہڑا گولی دا جواب بمب سی، بمب دا جواب میزائل سی، تے ودھدے ودھدے پرمانو جنگ بنن لگیا سیگا۔ پنجاب دی تباہی ہو گئی، ایتھے آرتھکتا ٹٹ گئی ہیگی آ۔ اج اسیں منگ کراں گے کہ اک سپیشل اکنامک پیکج پنجاب واسطے دتا جاوے، 50,000 کروڑ دتے جان، ساڈے پانی موڑے جان اور پنجاب دا جیہڑا ماحول جنگ دا بنیا، آواجائی پاکستان نال رکی ہوئی ہے، ساڈا اورے آرتھک نقصان ہویا، اوہدا پورا ایہہ دیش پورا کرے۔ ساڈے موڈھے تے بندوقاں رکھ کے اورے بربادی تے اجاڑا کر رہے ہے۔ جے modi ਡਰ ਕੇ ਉਰੇ ਭੱਜ ਸਕਦਾ ਹੈ، ਉਦੋਂ ਕੋਈ ਲੜਾਈ ਦਾ ਮਾਹੌਲ ਨਹੀਂ ਸੀ۔ ਅੱਜ ਜਦ ਮਿਸਾਈਲ ਚੱਲਦੇ ਹੈ، ਪਲੇਨ ਡਿੱਗ ਰਹੇ ਹੈ، ਪੰਜਾਬ ਦੀ ਹਾਲਾਤ ਬਹੁਤ ਨਾਜ਼ੁਕ ਹੋਈ ਹੋਈ ਹੈ। ਸੋ ਅਸੀਂ ਇਹ ਵੀ ਮੰਗ ਕਰਦੇ ਹਾਂ ਕਿ ਜਦ ਜੰਗ ਚੱਲਦੀ ਹੈ, ਭਾਰਤ ਉਹ ਬਾਰਡਰ ਸਟੇਟਾਂ ਦੇ ਮੁਆਵਜ਼ੇ ਦੇ ਪੈਕੇਜ ਤਿਆਰ ਕਰੇ ਔਰ ਨਾਲ ਜਿਨ੍ਹਾਂ ਦੇ ਘਰਾਂ ਦੇ ਵਿੱਚ ਨੁਕਸਾਨ ਹੋਇਆ ਉਹਨਾਂ ਨੂੰ ਪੂਰਾ ਕਰੇ ਔਰ ਰੀਹੈਬਿਲਿਟੇਸ਼ਨ, ਜਿਹੜੇ ਡਿਸਪਲੇਸ ਹੋਏ ਹੈ ਉਹਨਾਂ ਵਾਸਤੇ ਵੀ ਪੈਸੇ ਭਰੇ। ਸੋ ਅੱਜ ਇਹ ਸਾਡੇ ਫਿਰੋਜ਼ਪੁਰ ਦੀ ਮੰਗ ਹੈ ਔਰ ਅਸੀਂ ਇਹ ਦੇਸ਼ ਤੋਂ ਮੰਗਦੇ
ਜੀ, ਇਹ ਵੀਡੀਓ ਤੁਸੀਂ ਵੇਖੀ ਏ, ਇੱਥੇ ਜੀ ਸਿੱਖ ਸਰਦਾਰ ਬਾਹਰ ਨਿਕਲ ਆਏ ਨੇ, ਸੜਕਾਂ ਤੇ ਨਿਕਲ ਆਏ ਨੇ ਤੇ ਇੱਥੇ ਇਹਤਜਾਜ ਜਿਹੜਾ ਉਹ ਹੋਣਾ ਸ਼ੁਰੂ ਹੋ ਗਿਆ ਤੇ modi ਨੂੰ ਇਹ ਚੈਲੰਜ ਦਿੱਤਾ ਹੈ, modi ਤੋਂ ਇਹ ਡਿਮਾਂਡ ਕੀਤੀ ਜਾਂਦੀ ਪਈ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦਾ ਨੁਕਸਾਨ ਹੋਇਆ modi ਦੀ ਵਜ੍ਹਾ ਤੋਂ, ਕਿ ਉਹਨੇ ਜਿਹੜੀ ਪਰਮਾਣੂ ਜੰਗ ਛੇੜਨ ਦੀ ਕੋਸ਼ਿਸ਼ ਕੀਤੀ ਤੇ ਇੱਥੇ ਇੰਡੀਆ ਦਾ ਵੱਡਾ ਨੁਕਸਾਨ ਹੋਇਆ, ਸਪੈਸ਼ਲੀ ਇੱਥੇ ਪੰਜਾਬ ਦੇ ਲੋਕਾਂ ਦਾ, ਪੰਜਾਬ ਦੀ ਇਕੋਨਮੀ ਦਾ ਵੱਡਾ ਨੁਕਸਾਨ ਹੋਇਆ। ਇੱਥੇ ਇਹਨਾਂ ਨੇ ਇੱਕ ਹੋਰ ਬਹੁਤ ਅਹਿਮ ਗੱਲ ਕੀਤੀ ਹੈ ਕਿ ਪੰਜਾਬ ਦਾ ਜਿਹੜਾ ਪਾਣੀ ਹੈ ਉਹ ਚੋਰੀ ਕਰਕੇ, ਠੀਕ ਹੈ, ਕਿਤੇ ਹੋਰ ਦਿੱਤਾ ਗਿਆ ਤੇ ਇੱਥੇ ਸਾਰਾ ਨੁਕਸਾਨ ਭਰਿਆ ਜਾਏ, ਤਮਾਮ ਲੋਕਾਂ ਦੇ ਘਰਾਂ ਦੇ ਜਿਹੜਾ ਨੁਕਸਾਨ ਹੋਏ ਨੇ ਉਹਨਾਂ ਨੂੰ ਰੀਹੈਬਿਲਿਟੇਸ਼ਨ ਉਹਨਾਂ ਦੀ ਕੀਤੀ ਜਾਏ, ਉਹਨਾਂ ਨੂੰ ਵਾਪਸ ਬਹਾਲ ਕੀਤਾ ਜਾਏ, ਉਹਨਾਂ ਦਾ ਜੋ ਵੀ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਏ। ਬਿਲਕੁਲ ਸਹੀ ਡਿਮਾਂਡ ਹੈ ਤੇ ਮੈਂ ਬਿਲਕੁਲ ਇਹਨਾਂ ਦੀ ਗੱਲ ਤੋਂ ਐਗਰੀ ਹਾਂ ਕਿ ਇੱਥੇ ਜੋ ਵੀ ਨੁਕਸਾਨ ਹੋਇਆ ਉਹਦੀ ਭਰਪਾਈ ਹੋਣੀ ਚਾਹੀਦੀ ਹੈ। ਤੇ modi ਨੇ ਇਸ ਜੰਗ ਨੂੰ ਛੇੜਨ ਦੀ ਕੋਸ਼ਿਸ਼ ਕੀਤੀ ਤੇ ਇਹਦਾ ਨੁਕਸਾਨ ਉਹਨੇ ਆਪ ਵੀ ਉਠਾਇਆ, ਨਾਲ ਪੰਜਾਬ ਦੇ ਲੋਕਾਂ ਨੂੰ ਇਹਦਾ ਵੱਡਾ ਨੁਕਸਾਨ ਹੋਇਆ। ਤੇ ਇੱਥੇ ਪੰਜਾਬੀਆਂ ਨੇ ਹਮੇਸ਼ਾ ਹੀ ਕੋਈ ਵੀ ਕਿਸੇ ਕਿਸਮ ਦੀ ਲੜਾਈ ਹੁੰਦੀ ਹੈ ਤੇ ਉਹਦੇ ਵਿੱਚ ਬਹੁਤ ਵੱਡਾ ਨੁਕਸਾਨ ਝੱਲਿਆ। ਤੇ ਇੱਥੇ ਇੱਕ ਵਾਰੀ ਫਿਰ ਪੰਜਾਬੀਆਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਤੇ ਜ਼ਾਹਿਰ ਜਿਹੀ ਗੱਲ ਹੈ, ਉਹਨਾਂ ਵਾਸਤੇ ਕੋਈ ਵੱਡਾ ਪੈਕੇਜ ਜਿਹੜਾ ਉਹਦਾ ਐਲਾਨ ਹੋਣਾ ਚਾਹੀਦਾ, ਜਿਹਦੇ ਤੋਂ ਬਾਅਦ ਜਿਹੜਾ ਪੰਜਾਬ ਦੇ ਜਿੱਥੇ ਜਿੱਥੇ ਜੋ ਵੀ ਜ਼ਰੂਰਤ ਹੈ ਕੰਮ ਦੀ, ਉੱਥੇ ਉਹ ਪੈਸਾ ਲਾਇਆ ਜਾਏ।
ایتھے ایہناں نے 20,000 ਕਰੋੜ دی جیہڑی ਡਿਮਾਂਡ اے اوہ رکھی اے کہ ایس پیکج دا اعلان کیتا جائے ਪੰਜਾਬ ਦੇ ਵਾਸਤੇ تے ਨਾਲ جیہڑا ਪਾਣੀ ਮੋੜਿਆ گیا اے اوہ ਵਾਪਸ ਪੰਜਾਬ ਨੂੰ ਦਿੱਤਾ ਜਾਏ। ਪੰਜਾਬ ਨੇ ਹਮੇਸ਼ਾ ਜ਼ਿਆਦਤੀਆਂ ਫੇਸ ਕੀਤੀਆਂ ਨੇ, ਪੰਜਾਬ ਦੇ ਨਾਲ ਹਮੇਸ਼ਾ ਹੱਕ ਤਲਫੀ ਕੀਤੀ ਗਈ ਏ, ਪੰਜਾਬ ਦਾ ਹੱਕ ਖੋਹ ਕੇ ਦੂਜੀਆਂ ਸਟੇਟਸ ਨੂੰ ਦਿੱਤਾ ਗیا تے ایہہ ਚੀਜ਼ جیہڑی اے ہن ਰੁਕਣੀ ਚਾਹੀਦੀ اے۔ ਸਿੱਖਾਂ ਨੂੰ ਸਿੱਖਾਂ ਦੇ ਰਾਈਟਸ ਲੱਭਣੇ ਚਾਹੀਦੇ ਨੇ। Modi ਹਕੂਮਤ ਨੂੰ ਇਹ ਚੀਜ਼ ਅੰਡਰਸਟੈਂਡ ਕਰ ਲੈਣੀ ਚਾਹੀਦੀ ਕਿ ਉਹਨੂੰ ਅਗਰ ਵੋਟ ਚਾਹੀਦੇ ਨੇ ਸਿੱਖਾਂ ਦੇ, ਪੰਜਾਬੀਆਂ ਦੇ, ਤੇ ਉਹਨੂੰ ਉਹਨਾਂ ਦੇ ਰਾਈਟਸ ਵਾਸਤੇ ਖਲੋਣਾ ਪਵੇਗਾ। ਅਦਰਵਾਈਜ਼ ਇੱਥੇ ਕੋਈ ਸਿੱਖ ਵੀ Modi ਹਕੂਮਤ ਦੇ ਹੱਕ ਵਿੱਚ ਨਹੀਂ ਆਵਾਜ਼ ਚੁੱਕ ਸਕਦਾ। ਤੁਸੀਂ ਕੀ ਕਹੋਗੇ? ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ। ਦੇ ਰਾਈਟਸ ਲੱਭਣੇ ਚਾਹੀਦੇ ਨੇ। Modi ਹਕੂਮਤ ਨੂੰ ਇਹ ਚੀਜ਼ ਅੰਡਰਸਟੈਂਡ ਕਰ ਲੈਣੀ ਚਾਹੀਦੀ ਕਿ ਉਹਨੂੰ ਅਗਰ ਵੋਟ ਚਾਹੀਦੇ ਨੇ ਸਿੱਖਾਂ ਦੇ, ਪੰਜਾਬੀਆਂ ਦੇ, ਤੇ ਉਹਨੂੰ ਉਹਨਾਂ ਦੇ ਰਾਈਟਸ ਵਾਸਤੇ ਖਲੋਣਾ ਪਵੇਗਾ। ਅਦਰਵਾਈਜ਼ ਇੱਥੇ ਕੋਈ ਸਿੱਖ ਵੀ Modi ਹਕੂਮਤ ਦੇ ਹੱਕ ਵਿੱਚ ਨਹੀਂ ਆਵਾਜ਼ ਚੁੱਕ ਸਕਦਾ। ਤੁਸੀਂ ਕੀ ਕਹੋਗੇ? ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।